ਅੱਜ ਅਸੀਂ ਜਿਹੜੀ ਇਹ ਅ, ਮੈਰਾਥਨ ਹੈ, ਵੈਸੇ ਅਸੀਂ ਪਿਛਲੇ ਸਮੇਂ ਤੋਂ ਚਾਰ ਸਾਲਾਂ ਤੋਂ ਲਗਾਤਾਰ ਕਰਾ ਰਹੇ ਹਾਂ।
नौजवान आओ रे, नौजवान गाओ रे।
नौजवान आओ रे, नौजवान गाओ रे।
लो कदम मिलाओ रे, लो कदम बढ़ाओ रे।
लो कदम मिलाओ रे, लो कदम बढ़ाओ रे।
नौजवान आओ रे, नौजवान गाओ रे।
नौजवान आओ रे, नौजवान गाओ रे।
On the behalf of management, staff and students of Modern Senior Secondary School, I would like to welcome every guest in the Modern School. Uh, Sardar Harjot Singh ji, you are most welcome in the school. It's really a very good initiative by the Umang Welfare Association. We are so grateful to you. Mister Satwinder Singh ji, thank you so much for organizing this marathon in Modern Senior Secondary School.
ਅੱਜ ਅਸੀਂ ਜਿਹੜੀ ਇਹ ਅ, ਮੈਰਾਥਨ ਹੈ, ਵੈਸੇ ਅਸੀਂ ਪਿਛਲੇ ਸਮੇਂ ਤੋਂ ਚਾਰ ਸਾਲਾਂ ਤੋਂ ਲਗਾਤਾਰ ਕਰਾ ਰਹੇ ਹਾਂ। ਇਹਦੇ ਵਿੱਚ ਸਾਡਾ ਖਾਸ ਉਦੇਸ਼ ਹੁੰਦਾ ਹੈ ਕਿ ਅ, ਜਿਹੜਾ ਅਸੀਂ ਗੁਰੂ ਨਾਨਕ ਦੇਵ ਜੀ ਦੇ ਪਹਿਲਾਂ ਜਦੋਂ ਕਰਾਉਂਦੇ ਹਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਅਸੀਂ ਸਮਰਪਿਤ ਹੁੰਦੀ ਹੈ, ਤੇ ਹੁਣ ਥੋੜ੍ਹਾ ਜਿਹਾ ਡਿਲੇ ਹੋਇਆ, ਪਰ ਸਾਡਾ ਜਿਹੜਾ ਅ, ਜਿਹੜਾ ਸੁਨੇਹਾ ਇੱਕੋ ਹੀ ਹੁੰਦਾ ਹੈ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਖੁਸ਼ਹਾਲ ਹੋਵੇ, ਜਿਹੜੇ ਬੱਚੇ ਨੇ ਉਹ ਖੇਡਾਂ ਨਾਲ ਜੁੜਨ, ਤਾਂ ਜੋ ਜਿਹੜੇ ਬੱਚੇ ਨੇ ਉਹ ਆਉਣ ਵਾਲਾ ਭਵਿੱਖ ਨੇ ਸਾਡੇ ਪੰਜਾਬ ਦਾ। ਜੇਕਰ ਇਹ ਤੰਦਰੁਸਤ ਨੇ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਸਾਡਾ ਪੰਜਾਬ ਅ, ਕੁਦਰਤੀ ਜਿਹੜਾ ਹੈਗਾ ਉਹ ਤੰਦਰੁਸਤ ਰਹੇਗਾ। ਤੇ ਤਾਂ ਹੀ ਸ਼- ਅ, ਜਿਸ ਤਰ੍ਹਾਂ ਹੁਣ ਭਗਵੰਤ ਮਾਨ ਜੀ ਨੇ ਸੋਚਿਆ ਕਿ ਰੰਗਲਾ ਪੰਜਾਬ ਹੋਵੇ, ਤੇ ਰੰਗਲੇ ਪੰਜਾਬ ਲਈ ਇਹਨਾਂ ਬੱਚਿਆਂ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ। ਸੋ ਸਾਡਾ ਜਿਹੜਾ ਖਾਸ ਮੋਟਿਵ ਹੈ ਇਹਦੇ ਵਿੱਚ ਇਹੀ ਹੈ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਨਾਲ ਜੁੜਨ ਤੇ ਅ, ਜਿਹੜਾ ਹੈ ਸੈਰ ਨੂੰ ਪ੍ਰੈਫਰ ਕਰਨ, ਅ, ਤੇ ਜਿਹੜਾ ਸਾਡਾ ਪੰਜਾਬ ਹੈ ਉਹ ਇੱਕ ਮਜ਼ਬੂਤ ਪੰਜਾਬ ਬਣ ਸਕੇ।
ਇਹਦੇ 'ਚ ਕਿਹਨਾਂ ਨੇ ਸ਼ਿਰਕਤ ਕੀਤੀ ਹੈ ਜੀ ਅੱਜ ਬਤੌਰ ਗੈਸਟ?
ਅੱਜ ਇੱਥੇ ਸਾਡੇ ਜਿਹੜੇ ਅ, ਬਤੌਰ ਖਾਸ ਤੌਰ ਤੇ ਸਰਦਾਰ ਰਣਜੋਤ ਸਿੰਘ ਹਡਾਣਾ, ਜੋ ਸੂਬਾ ਸਕੱਤਰ ਨੇ ਤੇ ਨਾਲ ਚੇਅਰਮੈਨ ਪੀਆਰਟੀਸੀ ਨੇ, ਜਿਹੜੇ ਸਾਡੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਜਿਹੜੇ ਹਰੀ ਝੰਡੀ ਦੇ ਕੇ ਜਿਹੜੀ ਇਸ ਮੈਰਾਥਨ ਨੂੰ ਰਵਾਨਾ ਕਰਨਗੇ।
ਕਿੰਨਾ ਕੁ ਕਿਲੋਮੀਟਰ ਦਾ ਬੱਚੇ ਸਫ਼ਰ ਤੈਅ ਕਰਨਗੇ ਤੇ ਸੁਨੇਹਾ ਲੈ ਕੇ ਜਾਣਗੇ ਜੀ?
ਜੇਕਰ ਅਸੀਂ ਇੱਥੇ ਅ, ਗੱਲ ਕਰੀਏ ਕਿਲੋਮੀਟਰ ਤਾਂ ਤਕਰੀਬਨ ਚਾਰ ਕੁ ਜਾਂ ਸਾਢੇ ਚਾਰ ਕਿਲੋਮੀਟਰ ਦੇ ਕਰੀਬ ਜਿਹੜਾ ਰਸਤਾ ਹੈ ਉਹ ਪੈਂਡਾ ਅਸੀਂ ਤੈਅ ਕਰਾਂਗੇ। ਅ, ਜੇਕਰ ਅਸੀਂ ਪਟਿਆਲੇ ਇੱਥੇ ਮਾਡਰਨ ਸਕੂਲ ਦੇ ਵਿੱਚ ਖੜ੍ਹੇ ਹਾਂ, ਇੱਥੋਂ ਅਸੀਂ ਇੱਕੀ ਨੰਬਰ ਜਿਹੜਾ ਹੈਗਾ ਪੁਲ ਕ੍ਰੋਸ ਕਰਾਂਗੇ, ਉੱਥੋਂ ਫੁਹਾਰਾ ਚੌਂਕ ਤੇ ਫੁਹਾਰਾ ਚੌਂਕ ਤੋਂ ਅਸੀਂ ਅ, ਕੈਪੀਟਲ ਸਿਨੇਮਾ, ਲਾਹੌਰੀ ਗੇਟ, ਉੱਥੋਂ ਦੀ ਅਸੀਂ ਪਲੇਵੇ ਸਕੂਲ ਦੇ ਵਿੱਚ ਜਿਹੜਾ ਹੈਗਾ ਉੱਥੇ ਐਂਡ ਹੋਊਗਾ। ਅਸੀਂ ਇੱਥੇ ਸਾਰੇ ਸਕੂਲਾਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਮਾਡਰਨ ਸਕੂਲ ਹੈ, ਉਹਦੇ ਨਾਲ ਜਿਹੜਾ ਹੈਗਾ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਹੈ ਤੇ ਨਾਲ ਹੀ ਸੁਸ਼ੀਲਾ ਦੇਵੀ ਪਬਲਿਕ ਸਕੂਲ ਹੈ, ਜਿਨ੍ਹਾਂ ਦੇ ਵਿਸ਼ੇਸ਼ ਅ, ਸਹਿਯੋਗ ਸਦਕਾ ਇੱਥੇ ਬੱਚੇ ਜਿਹੜੇ ਨੇ ਸਾਡੇ ਨਾਲ ਮੈਰਾਥਨ ਦੇ ਵਿੱਚ ਹਿੱਸਾ ਲੈ ਰਹੇ ਨੇ।
ਉਮੰਗ ਵੈਲਫੇਅਰ ਫਾਊਂਡੇਸ਼ਨ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਦਿਹਾੜੇ ਨੂੰ ਸੰਬੰਧਿਤ ਇੱਕ ਮਿੰਨੀ ਮੈਰਾਥਨ ਦਾ ਆਯੋਜਨ ਕੀਤਾ ਗਿਆ। ਇਸ ਲਈ ਮੈਂ ਉਮੰਗ ਵੈਲਫੇਅਰ ਫਾਊਂਡੇਸ਼ਨ ਦੇ ਪ੍ਰਧਾਨ ਸਾਡੇ ਵੀਰ ਹਰਵਿੰਦਰ ਸਿੰਘ ਜੀ, ਸਤਵਿੰਦਰ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਤੇ ਉਸ ਦੇ ਨਾਲ ਹੀ ਜਿਹੜੀਆਂ ਹੋਰ ਸਮਾਜ ਸੇਵੀ ਸੰਸਥਾਵਾਂ, ਜਿਨ੍ਹਾਂ ਚੋਂ ਸਾਡੇ ਵੀਰ ਪਰਵਿੰਦਰ ਭਲਵਾਨ ਜੀ, ਅ, ਸਰਦਾਰ ਉਪਕਾਰ ਸਿੰਘ ਜੀ, ਅ, ਗਰੇਵਾਲ ਸਾਹਿਬ, ਰਜਿੰਦਰ ਸਿੰਘ, ਅ, ਸਾਬਕਾ ਡੀਐਸਪੀ ਰਜਿੰਦਰ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਸਾਰਿਆਂ ਨੂੰ ਦਾ ਵੀ ਮੈਂ ਧੰਨਵਾਦ ਕਰਦਾ ਤੇ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਤੇ ਇਸ ਦੇ ਨਾਲ ਹੀ ਪਲੇਵੇ ਸਕੂਲ, ਅ, ਮਾਡਰਨ ਸਕੂਲ ਤੇ ਸੁਸ਼ੀਲਾ ਦੇਵੀ ਪਬਲਿਕ ਸਕੂਲ ਦੀ ਮੈਨੇਜਮੈਂਟ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਉਪਰਾਲੇ 'ਚ ਇਹਨਾਂ ਇਸ ਸਾਰੀ ਟੀਮ ਦਾ ਸਾਥ ਦਿੱਤਾ। ਤੇ ਇੱਦਾਂ ਦੇ ਜਿਹੜੇ ਉਪਰਾਲੇ ਸਾਨੂੰ ਸਾਰਿਆਂ ਨੂੰ ਅ, ਕਰਨੇ ਚਾਹੀਦੇ ਆ। ਇਸ ਨਾਲ ਬੱਚਿਆਂ 'ਚ ਸਿਹਤ ਪ੍ਰਤੀ ਜਾਗਰੂ ਜਾਗਰੂਕਤਾ ਫੈਲਦੀ ਆ ਤੇ ਉਹਦੇ ਨਾਲ ਹੀ ਜੇ ਸਾਡੇ ਬੱਚੇ ਮਜ਼ਬੂਤ ਹੋਣਗੇ ਤਾਂ ਸਾਡੇ ਦੇਸ਼ ਦਾ ਭਵਿੱਖ ਵੀ ਮਜ਼ਬੂਤ ਹੋਏਗਾ।
ਸਰ, ਮਾਪਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ? ਕਈ ਵਾਰ ਮਾਪੇ ਹੁੰਦੇ ਨੇ ਨਾ, ਬੱਚਿਆਂ ਨੂੰ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣ ਤੋਂ ਰੋਕਦੇ ਨੇ। ਹਾਲੇ ਵੀ ਜਿਹੜੀ ਆ ਉਹ ਆਪਾਂ ਕਹੀਏ ਧਾਰਨਾ ਬਣੀ ਹੋਈ ਆ, ਭਾਵੇਂ ਲੜਕੀਆਂ ਦੀ ਜੇਕਰ ਗੱਲ ਕੀਤੀ।
ਅ, ਅੱਜ ਜਿਹੜੇ ਅਸੀਂ ਸਦੀ 'ਚ ਗੁਜ਼ਰ ਰਹੇ ਹਾਂ, ਅ, ਅੱਜ ਦੇ ਸਮੇਂ 'ਚ ਲੋਕਾਂ 'ਚ ਬਹੁਤ ਅਵੇਅਰਨੈਸ ਆ ਚੁੱਕੀ ਆ ਤੇ ਲੋਕ ਇੱਦਾਂ ਦੇ ਇਵੈਂਟਾਂ ਨਾਲ ਬਹੁਤ ਜੁੜ ਰਹੇ ਆ। ਮੈਂ ਪਿਛਲੇ ਦੋ ਢਾਈ ਮਹੀਨੇ ਦੇਖਿਆ, ਪਟਿਆਲਾ 'ਚ ਮੇਰੇ ਹਿਸਾਬ ਨਾਲ ਤੀਜੀ ਚੌਥੀ ਮੈਰਾਥਨ ਹੈ। ਛੋਟੇ ਛੋਟੇ ਬੱਚੇ ਬੱਚੀਆਂ ਇੱਦਾਂ ਦੇ ਇਵੈਂਟਾਂ 'ਚ ਸਾਥ ਅ, ਦੇ ਰਹੇ ਆ ਕਿ ਤੇ ਉਹਨਾਂ ਦੇ ਪੇਰੈਂਟਸ ਵੀ ਸ਼ਾਮਲ ਹੋ ਰਹੇ ਆ। ਤੇ ਮੈਂ ਉਹਨਾਂ ਪੇਰੈਂਟਸ ਨੂੰ ਵੀ ਬੇਨਤੀ ਕਰ ਕਰਨੀ ਚਾਹਾਂਗਾ ਜਿਹੜੇ ਕੁਛ ਇੱਦਾਂ ਦੀ ਸੌੜੀ ਸੋਚ ਰੱਖਦੇ ਆ, ਸਾਨੂੰ ਆਪਣੇ ਬੱਚਿਆਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਹੋਏ ਇੱਦਾਂ ਦੇ ਇਵੈਂਟਾਂ 'ਚ ਆ ਕੇ ਸ਼ਾਮਲ ਹੋਣਾ ਚਾਹੀਦਾ ਤੇ ਸਭ ਦਾ ਸਾਥ ਦੇਣਾ ਚਾਹੀਦਾ।